ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਬਾਲਮੀਕੀ, ਹਰ ਹਰ ਬਿਲ- ਬਾਲਮੀਕੀ। ਸੋ ਸਾਥੀਓ, ਪੂਰਾ ਦੇਸ਼ ਇੱਕ ਗਮ ਦੀ ਲਹਿਰ, ਸ਼ੋਕ ਦੀ ਲਹਿਰ ਦੇ ਵਿੱਚ ਡੁੱਬਿਆ ਪਿਆ ਆ। ਜੋ ਇੱਕ ਧੀ, ਇੱਕ ਦੇਸ਼ ਦੀ ਬੇਟੀ, ਜਿਹੜੀ ਇੱਕ ਡਾਕਟਰ ਸੀ, ਜਿਹੜੀ ਡਾਕਟਰ ਹਰ ਵਕਤ ਇੱਕ ਪੇਸ਼ੈਂਟ ਦੀ ਜਾਨ ਬਚਾਉਣ ਲਈ ਆਪਣੀ ਪੂਰੀ ਜਾਨ ਲਗਾ ਦਿੰਦੀ ਆ, ਪਰ ਉਹ ਆਪਣੀ ਜਾਨ ਨਹੀਂ ਬਚਾ ਸਕੀ, ਕਿਉਂਕਿ ਕੁਛ ਦਰਿੰਦੇ, ਕੁਛ ਹਬਸ਼ੀ ਐਦਾਂ ਦੇ ਕਮੀਨੇ ਲੋਕ ਜਿਹੜੇ ਆਪਣੀ ਜਾਤ ਵੀ ਜਿਹੜੀ ਆ ਉਹ ਨਹੀਂ ਦੱਸ ਸਕਦੇ ਕਿਸੇ ਨੂੰ, ਗੰਦੇ, ਕਿਉਂਕਿ ਇੱਦਾਂ ਦੇ ਲੋਕਾਂ ਦੀ ਜਾਤ, ਧਰਮ, ਮਜ਼ਹਬ ਨਹੀਂ ਹੁੰਦਾ। ਇਹਨਾਂ ਦਾ ਸਿਰਫ ਤੇ ਸਿਰਫ ਇੱਕ ਮਜ਼ਹਬ ਹੁੰਦਾ, ਉਹ ਹੁੰਦਾ ਹਵਸ਼, ਹਵਸ ਔਰ ਰਾਖਸ਼, ਜਿਹੜੇ ਦੁਨੀਆ ਤੋਂ ਜਿਹੜੇ ਲੋਪ ਹੋ ਗਏ ਨਾ, ਉਹ ਉਹ ਲੋਕ ਹੁੰਦੇ ਆ ਇਹ। ਇਹਨਾਂ ਦੇ ਅੰਦਰ ਸਿਰਫ ਜਿਹੜੀ ਲਾਲਚਾ ਹੁੰਦੀ ਆ ਔਰ ਇਹ ਹੁੰਦੀ ਆ ਕਿ ਕਿਸੇ ਦੀ ਧੀ ਭੈਣ ਨੂੰ ਦੇਖ ਕੇ ਕਿੱਦਾਂ ਆਪਣੀ ਜਿਹੜੀ ਆ ਉਹ ਪ੍ਰਕਿਰਿਆ ਕਰਨੀ ਆ। ਮੈਂ ਇਸ ਚੀਜ਼ ਨੂੰ ਬਹੁਤ ਹੀ ਜਿਹੜਾ ਆ ਉਹ ਗਲਤ ਨਜ਼ਰ ਨਾਲ ਦੇਖਿਆ ਕਿ ਇਹ ਸਾਡੇ ਦੇਸ਼ ਦੇ ਜਿਹੜੇ ਲੋਕ ਆ, ਇਹ ਜਿਹੜੇ ਲੋਕ ਆ, ਉਹਨਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਤੁਹਾਡੀ ਵੀ ਧੀ ਭੈਣ ਹੈ, ਕੱਲ੍ਹ ਉਹਦੇ ਉੱਤੇ ਵੀ ਇਸ ਤਰ੍ਹਾਂ ਦੀ ਵਾਰਦਾਤ ਹੋ ਸਕਦੀ ਆ। ਪਰ ਇਹ ਬੇਸ਼ਰਮ ਲੋਕ ਜਿਹੜੇ ਆ, ਇਹ ਬਿਨਾਂ ਸਰਕਾਰਾਂ ਤੋਂ ਜਿਹੜਾ ਇਦਾਂ ਦੇ ਕੰਮ ਨਹੀਂ ਕਰ ਸਕਦਾ ਕੋਈ ਵੀ। ਜੇ ਉਸ ਜਿਹੜਾ ਇਨਸਾਨ ਇਦਾਂ ਦੀ ਵੱਡੀ ਵਾਰਦਾਤ ਕਰ ਰਿਹਾ, ਉਹਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਉਹ ਸਰਕਾਰ ਦਾ ਹੱਥ ਜ਼ਰੂਰ ਹੁੰਦਾ ਆ। ਪਰ ਬਹੁਤ ਸਾਰੇ ਲੋਕ ਜਿਹੜੇ ਆ ਉਹ ਇਹ ਚੀਜ਼ ਨੂੰ ਸੋਚਦੇ ਆ ਕਿ ਇਹ ਜਿਹੜਾ ਕੰਮ ਵਾ ਇੱਕ ਬੰਦੇ ਦਾ ਕੰਮ ਨਹੀਂ, ਇਹ ਘੱਟੋ ਘੱਟ ਵੀਹ ਪੱਚੀ ਬੰਦਿਆਂ ਨੇ ਇਕੱਠੇ ਹੋ ਕੇ ਇਦਾਂ ਦੀ ਹਰਕਤ ਕੀਤੀ ਆ, ਕਿਉਂਕਿ ਉਹਦੇ ਵਿੱਚ ਜਿਹੜਾ ਆ ਉਹ ਇੱਕ ਸੌ ਪੰਜਾਹ ਗ੍ਰਾਮ ਜਿਹੜਾ ਸਪਰਮ ਉਹਦੇ ਕੋਲੋਂ ਜਿਹੜਾ ਉਹਦੀ ਬਾਡੀ ਦੇ ਵਿੱਚੋਂ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਜਿਹੜਾ ਉਹ ਪਾਇਆ ਗਿਆ, ਤੇ ਇੱਕ ਸੌ ਪੰਜਾਹ ਗ੍ਰਾਮ ਜਿਹੜਾ ਸਪਰਮ ਆ, ਉਹ ਤੁਸੀਂ ਦੇਖੋ ਵੀ ਕਿੰਨੇ ਉਹ ਕਮੀਨੇ ਬੰਦੇ ਹੋਊਗੇ, ਕਿੰਨੇ ਉਹ ਜਲੀਲ ਲੋਕ ਹੋਣਗੇ ਜਿਨ੍ਹਾਂ ਨੇ ਆਪਣੀ ਉਸ ਧੀ ਵਰਗੀ ਧੀ ਵਰਗੀ ਲੜਕੀ ਨੂੰ ਇਹ ਚੀਜ਼ ਦੇ ਉੱਤੇ ਜਿਹੜਾ ਆ ਇਦਾਂ ਦੀ ਹਰਕਤ ਕੀਤੀ। ਸੋ ਇਸ ਦੇ ਕਰਕੇ ਜਿਹੜਾ ਆ ਉਹ ਕੱਲ ਡਾਕਟਰ ਬੀ ਆਰ ਅੰਬੇਡਕਰ ਚੌਂਕ ਦੇ ਵਿੱਚ ਛੇ ਵਜੇ ਜਿਹੜਾ ਉਹ ਆਪਾਂ ਕੈਂਡਲ ਮਾਰਚ ਰੱਖਿਆ ਵੀ ਇਸ ਧੀ ਦੀ, ਕੁਛ ਬੱਚੀ ਦੀ ਆਤਮਾ ਦੀ ਸ਼ਾਂਤੀ ਲਈ ਆਪਾਂ ਸਾਰੇ ਇਕੱਠੇ ਹੋ ਕੇ ਡਾਕਟਰ ਬੀ ਆਰ ਅੰਬੇਡਕਰ ਚੌਂਕ ਤੋਂ ਕਮਾਲਪੁਰ ਚੌਂਕ, ਕਮਾਲਪੁਰ ਚੌਂਕ ਤੋਂ ਜਿਹੜਾ ਬਾਲਮੀਕ ਚੌਂਕ, ਬਾਲਮੀਕ ਚੌਂਕ ਤੋਂ ਘੰਟਾ ਘਰ, ਘੰਟਾ ਘਰ ਤੋਂ ਸ਼ਾਸਤਰੀ ਮਾਰਕੀਟ ਤੱਕ ਜਿਹੜਾ ਅਸੀਂ ਉਹ ਪੈਦਲ ਮਾਰਚ ਕਰਾਂਗੇ ਇਸ ਬੱਚੀ ਦੀ ਸ਼ਾਂਤੀ ਲਈ, ਆਤਮਾ ਦੀ ਸ਼ਾਂਤੀ ਲਈ। ਮੈਂ ਇਸ ਦੇਸ਼ ਦੇ ਵਿੱਚ ਜਿਹੜੇ ਬਹੁਤ ਸਾਰੇ ਲੋਕ ਇਦਾਂ ਦੇ ਵੀ ਕਹਿੰਦੇ ਆ ਕਿ ਦੇਸ਼ ਦੇ ਵਿੱਚ ਕਾਨੂੰਨ ਮਾੜਾ, ਕਾਨੂੰਨ ਮਾੜਾ, ਕਾਨੂੰਨ ਮਾੜਾ ਨਹੀਂ, ਕਾਨੂੰਨ ਨੂੰ ਚਲਾਉਣ ਵਾਲੇ ਮਾੜੇ ਆ। ਬਾਬਾ ਸਾਹਿਬ ਨੇ ਵੀ ਕਿਹਾ ਸੀਗਾ, ਤੁਸੀਂ ਜਿੰਨਾ ਮਰਜ਼ੀ ਜਿਹੜਾ ਸੰਵਿਧਾਨ ਆ ਸਟਰੋਂਗ ਬਣਾ ਲਓ, ਪਰ ਜਿੰਨਾ ਚਿਰ ਉਹਨੂੰ ਚਲਾਉਣ ਵਾਲੇ ਖਰੇ ਨਹੀਂ ਮਿਲਣਗੇ, ਉਹ ਖਰਾ ਨਹੀਂ ਸਾਬਤ ਹੋਊਗਾ। ਜੇ ਮਾੜਾ ਜਿਹੜਾ ਸੰਵਿਧਾਨ ਆ ਉਹਨੂੰ ਚਲਾਉਣ ਵਾਲੇ ਬੰਦੇ ਚੰਗੇ ਮਿਲ ਗਏ, ਤੇ ਉਹ ਮਾੜਾ ਸੰਵਿਧਾਨ ਵੀ ਚੰਗਾ ਲਾਗੂ ਜਿਹੜਾ ਸਾਬਤ ਹੋਊਗਾ। ਇਸ ਕਰਕੇ ਮੈਂ ਦੇਸ਼ ਵਾਸੀਆਂ ਨੂੰ ਕਹਿੰਦਾ ਕਿ ਜੋ ਲੋਕ ਇਦਾਂ ਦੀ ਹਰਕਤ ਕਰਦੇ ਆ, ਉਹਨਾਂ ਨੂੰ ਚੌਰਾਹੇ ਦੇ ਵਿੱਚ ਖੜਾ ਕਰਕੇ ਪੱਥਰ ਮਾਰ ਮਾਰ ਕੇ, ਉਹਨਾਂ ਚਿਰ ਪੱਥਰ ਮਾਰਨੇ ਨਾ ਛੱਡੋ ਜਿੰਨਾ ਚਿਰ ਉਹਦੀ ਜਾਨ ਨਹੀਂ ਨਿਕਲ ਜਾਂਦੀ। ਉਹ ਚਾਹੇ ਕੋਈ ਵੀ ਆ, ਚਾਹੇ ਉਹ ਸਾਡੇ ਦੇਸ਼ ਦਾ ਆ, ਚਾਹੇ ਉਹ ਵਿਦੇਸ਼ ਦਾ ਆ, ਉਹਦੇ ਉੱਤੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਮੈਂ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਇਸ ਤਰ੍ਹਾਂ ਦੀ ਜੇ ਸਾਡੇ ਲਾਗੇ ਦੇ ਵਿੱਚ ਕਿਤੇ ਵੀ ਕੋਈ ਇੱਦਾਂ ਦੀ ਹਰਕਤ ਹੁੰਦੀ ਆ ਤੇ ਉਹਨੂੰ ਜਿਹੜਾ ਆ ਅਸੀਂ ਨਾ ਟਰੈਕਟਰ ਦੇ ਨਾਲ ਦੋਨੇ ਉਹਦੀਆਂ ਲੱਤਾਂ ਬੰਨ੍ਹ ਕੇ ਗੱਭਿਓਂ ਚੀਰ ਦੇਵਾਂਗੇ, ਚਾਹੇ ਉਹ ਸਾਨੂੰ ਫਿਰ ਜੇਲ੍ਹ ਹੋਵੇ, ਚਾਹੇ ਉਹ ਸਜ਼ਾ ਹੋਵੇ, ਕਦੀ ਕੋਈ ਪਰਵਾਹ ਨਹੀਂ, ਕਿਉਂਕਿ ਗੁਰੂ ਰਵਿਦਾਸ ਟਾਈਗਰ ਫੋਰਸ ਇਨਸਾਫ ਲਈ ਕਿਤੇ ਤੱਕ ਵੀ ਜਾਣ ਨੂੰ ਤਿਆਰ ਆ ਔਰ ਪਿੱਛੇ ਨਹੀਂ ਕਦੀ ਹਟੇਗੀ, ਕਿਉਂਕਿ ਅਸੀਂ ਕਿਸੇ ਜਾਤ ਦਾ ਧਰਮ ਜਾਂ ਮਜ਼ਹਬ ਨਾਲ ਨਹੀਂ ਚੱਲਦੇ, ਅਸੀਂ ਹਮੇਸ਼ਾ ਇਨਸਾਨੀਅਤ ਨਾਲ ਚੱਲਦੇ ਹਾਂ। ਔਰ ਮੇਰੀ ਜਿਹੜਾ ਤੁਹਾਡਾ ਦਾਸ ਬਿੰਦਰ ਸਰੋਆ, ਗੁਰੂ ਰਵਿਦਾਸ ਟਾਈਗਰ ਫੋਰਸ ਤੋਂ ਪੰਜਾਬ ਸੀਨੀਅਰ ਵਾਈਸ ਪ੍ਰਧਾਨ, ਹਮੇਸ਼ਾ ਇਸੇ ਜਿਹੜਾ ਮੈਂ ਨਕਸ਼ੇ ਕਦਮ ਤੇ ਚੱਲਦਾ ਰਹਿੰਦਾ ਆ ਕਿ ਇੱਦਾਂ ਦੀ ਕਿਸੇ ਨਾਲ ਜਿਹੜੀ ਆ ਉਹ ਅਣਹੋਣੀ ਨਾ ਹੋਵੇ, ਕਿਸੇ ਦੀ ਧੀ ਭੈਣ ਦੇ ਨਾਲ ਇੱਦਾਂ ਦੀ ਕੋਈ ਬਦਖੋਈ ਨਾ ਹੋਵੇ। ਜਦੋਂ ਮਨੀਸ਼ਾ ਬਾਲਮੀਕੀ ਦੇ ਨਾਲ ਇਹ ਇੱਦਾਂ ਦੀ ਇੱਕ ਦੁਰਘਟਨਾ ਹੋਈ ਸੀ ਤੇ ਡਾਕਟਰ ਬੀ ਆਰ ਅੰਬੇਡਕਰ ਚੌਂਕ ਦੇ ਵਿੱਚ ਮੈਂ ਇੱਕ ਬਿਆਨ ਦਿੱਤਾ ਸੀਗਾ ਕਿ ਜੇ ਕਿਸੇ ਵੀ ਇੱਦਾਂ ਦੀ ਕਿਸੇ ਦੀ ਵੀ ਧੀ ਭੈਣ ਦੇ ਨਾਲ ਇੱਦਾਂ ਦੀ ਬਦਖੋਈ ਹੁੰਦੀ ਆ ਜਾਂ ਉਹਦੇ ਨਾਲ ਰੇਪ ਹੁੰਦਾ, ਉਹਦਾ ਸਿਰ ਵੱਢ ਕੇ ਲਿਆਓ, ਬਿੰਦਰ ਸਰੋਆ ਉਹਦੀ ਜਗ੍ਹਾ ਫਾਂਸੀ ਚੜੂਗਾ। ਮੈਨੂੰ ਕੋਈ ਕੰਮ ਨਹੀਂ, ਜੇ ਕਿਸੇ ਦੀ ਧੀ ਭੈਣ ਦੇ ਨਾਲ ਇਸ ਤਰ੍ਹਾਂ ਦੀ ਹਰਕਤ ਹੁੰਦੀ ਨਾ, ਉਹਦਾ ਸਿਰ ਵੱਢ ਕੇ ਕੋਈ ਲੈ ਆਵੇ ਤੇ ਉਹਦੀ ਜਗ੍ਹਾ ਫਾਂਸੀ ਮੈਂ ਚੜੂੰਗਾ, ਉਹਦੀ ਜਗ੍ਹਾ ਸਜ਼ਾ ਮੈਂ ਭੁਗਤੂੰਗਾ। ਮੈਂ ਕਿਸੇ ਨੂੰ ਨਹੀਂ ਕਹਿਣਾ, ਬਸ ਤੁਸੀਂ ਕਰਕੇ ਗੁਰੂ ਰਵਿਦਾਸ ਟਾਈਗਰ ਫੋਰਸ ਕੋਲ ਆ ਜਾਓ। ਇਹ ਅਸੀਂ ਜਿਹੜਾ ਮੈਂ ਆਪਣੇ ਬਿਆਨਾਂ ਤੋਂ ਕਦੀ ਪਲਟੂੰਗਾ ਨਹੀਂ, ਨਾ ਪਲਟਦਾ। ਬਸ ਤੁਸੀਂ ਆਹ ਕੰਮ ਜਿਹੜਾ ਹੈ ਨਾ, ਉਹਦਾ ਸਿਰ ਵੱਢ ਕੇ ਲਿਆਓ, ਐਦਾਂ ਦਾ ਚੱਕ ਕੇ ਲਿਆਉਣਾ ਸਿਰ ਕਿ ਉਹਦੇ ਵੱਲ ਪੰਜਾਹ ਬੰਦੇ ਦੇਖਦੇ ਜਾਣ, ਹਜ਼ਾਰਾਂ ਬੰਦੇ ਦੇਖਣ ਕਿ ਇਸ ਬੰਦੇ ਨੇ ਇੱਦਾਂ ਦਾ ਕੀ ਕੰਮ ਕੀਤਾ ਹੋਊਗਾ ਜਿਹਦੀ ਜਿਹੜੀ ਧੌਣ ਹੀ ਵੱਢ ਕੇ ਲੈ ਗਿਆ ਬੰਦਾ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਜਿੱਥੇ ਵੀ ਤੁਹਾਨੂੰ ਇਹ ਕਿਤੇ ਮਿਲਦਾ ਆ, ਗੋਲੀ ਮਾਰ ਦਿਓ। ਧੀਆਂ ਭੈਣਾਂ ਜਿਹੜੀਆਂ ਬਹੁਤ ਮਹਿੰਗੇ ਮਹਿੰਗੇ ਮੋਬਾਈਲ ਰੱਖਦੀਆਂ, ਉਹਨਾਂ ਨੂੰ ਮੋਬਾਈਲ ਰੱਖਣ ਦੀ ਲੋੜ ਨਹੀਂ, ਇੱਕ ਆਪਣੇ ਪਰਸ ਦੇ ਵਿੱਚ ਰਿਵਾਲਵਰ ਰੱਖੋ। ਜਿੱਥੇ ਤੁਹਾਨੂੰ ਲੱਗਦਾ ਕਿ ਇੱਦਾਂ ਦਾ ਬੰਦਾ ਕੋਈ ਹਰਕਤ ਕਰਨ ਦੀ ਤਿਆਰੀ ਕਰਦਾ, ਸਿੱਧੀ ਮੱਥੇ ਵਿੱਚ ਗੋਲੀ ਮਾਰੋ, ਮੱਥੇ 'ਚ। ਦੁਬਾਰਾ ਉਹ ਕਿਸੇ ਦੀ ਧੀ ਭੈਣ ਨਾਲ ਇੱਦਾਂ ਦੀ ਹਰਕਤ ਨਹੀਂ ਕਰੂਗਾ ਦੇਖਣ ਲਈ। ਇਸ ਕਰਕੇ ਮੈਂ ਦਾਸ ਬਿੰਦਰ ਸਰੋਆ, ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਸੀਨੀਅਰ ਵਾਈਸ ਪ੍ਰਧਾਨ ਪੰਜਾਬ, ਮੈਂ ਸਾਰੇ ਦੇਸ਼ ਵਾਸੀਆਂ ਨੂੰ ਔਰ ਹੁਸ਼ਿਆਰਪੁਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਕੱਲ੍ਹ ਡਾਕਟਰ ਬੀ ਆਰ ਅੰਬੇਡਕਰ ਚੌਂਕ ਵਿੱਚ ਇਕੱਠੇ ਹੋ ਕੇ ਇਸ ਧੀ ਨੂੰ, ਇਸ ਬੱਚੀ ਨੂੰ ਜਿਹੜਾ ਆ ਉਹ ਉਹਦੀ ਆਤਮਾ ਲਈ ਸ਼ਰਧਾਂਜਲੀ ਦਈਏ। ਆਤਮਾ ਦੀ ਸ਼ਾਂਤੀ ਲਈ ਆਪਾਂ ਦੋ ਮਿੰਟ ਦਾ ਮੌਨ ਵਰਤ ਰੱਖ ਕੇ ਕੈਂਡਲ ਮਾਰਚ ਕਰੀਏ ਔਰ ਔਰ ਪ੍ਰਸ਼ਾਸਨ ਨੂੰ ਵੀ ਗੁਹਾਰ ਲਾਵਾਂਗੇ ਕਿ ਇੱਦਾਂ ਦਾ ਅੱਗੇ ਤੋਂ ਕੋਈ ਵੀ ਇੱਦਾਂ ਦੀ ਹਰਕਤ ਨਾ ਹੋਵੇ। ਜੇ ਇੱਦਾਂ ਦੀ ਹਰਕਤ ਹੁੰਦੀ ਆ ਤੇ ਉਹਦੀ ਜਿਹੜਾ ਇੱਦਾਂ ਦੀ ਹਰਕਤ ਕਰਨ ਵਾਲਾ ਦੋਸ਼ੀ ਆ, ਉਹਦੀ ਮੌਤ ਦਾ ਜ਼ਿੰਮੇਵਾਰ, ਉਹਦੇ ਨੁਕਸਾਨ ਦਾ ਜ਼ਿੰਮੇਵਾਰ, ਉਹਦੇ ਘਰ ਦੀ ਜੋ ਨੁਕਸਾਨ ਹੋਊਗਾ ਉਹਦਾ ਜ਼ਿੰਮੇਵਾਰ ਜਿਹੜਾ ਪ੍ਰਸ਼ਾਸਨ ਹੋਏਗਾ, ਖੁਦ ਹੋਏਗਾ, ਆਮ ਜਨਤਾ ਨਹੀਂ ਹੋਏਗੀ। ਕਿਉਂਕਿ ਤੁਹਾਡੇ ਕੋਲ ਕੁਛ ਕੰਟਰੋਲ ਨਹੀਂ ਹੋ ਰਿਹਾ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨਹੀਂ ਬੋਲੇ, ਹੋਰ ਜਿਹੜੀਆਂ ਸਟੇਟਾਂ ਦੇ ਕੋਈ ਮੁੱਖ ਮੰਤਰੀ ਉਹ ਨਹੀਂ ਬੋਲੇ। ਯਾਰ ਉਹ ਕਿਹਦੀ ਧੀ ਸੀ? ਉਹ ਕਿਸੇ ਗਰੀਬ ਦੀ ਧੀ ਸੀ।
ਇੱਕ ਜੇ ਇਦਾਂ ਦੇ ਅਸੀਂ ਧੀ ਦੇ, ਹੁਣ ਕਿ- ਕਿਹੜਾ ਬੰਦਾ ਕਰੂਗਾ ਕਿ ਆਪਣੀ ਕੁੜੀ ਨੂੰ ਡਾਕਟਰ ਬਣਾਊਗਾ ਤੁਹਾਡੀ ਸੇਫਟੀ ਲਈ? ਕਿਹੜਾ ਰਾਤ ਨੂੰ ਜੌਬ ਕਰਾਊਗਾ? ਕਿਹੜਾ ਐਮਰਜੈਂਸੀ ਦੇ ਵਿੱਚ ਆਪਣੀ ਬੱਚੀ ਨੂੰ ਭੇਜੂਗਾ ਕਿ ਰਾਤ ਨੂੰ ਜਾ ਪੁੱਤ ਵੀ ਜਾ ਕੇ ਡਾਕਟਰ ਦੀ ਡਾਕਟਰ ਬਣ ਕੇ ਕਿਸੇ ਅ, ਗਰੀਬ ਦੀ ਸੇਵਾ ਕਰ, ਮਰੀਜ਼ ਦੀ ਸੇਵਾ ਕਰ, ਕਿਸੇ ਦੀ ਜਾਨ ਬਚਾ? ਕਿਸੇ ਨੇ ਨਹੀਂ ਕਰਨਾ। ਇਸ ਕਰਕੇ ਮੈਨੂੰ ਮੈਂ ਮੈਂ ਇਹ ਜਿਹੜੇ ਲੋਕ ਇਦਾਂ ਦੇ ਗੰਦੇ ਹੁੰਦੇ ਨਾ, ਉਹਨਾਂ ਨੂੰ ਹਰੇਕ ਦੇ ਵਿੱਚ ਹਵਸ ਨਜ਼ਰ ਆਉਂਦੀ ਆ। ਮੈਨੂੰ ਮੇਰੀ ਮੇਰੀ ਬੇਟੀ ਆ, ਛੋਟੀ ਜਿਹੀ ਆ, ਛੇ ਸੱਤ ਅੱਠ ਸਾਲ ਦੀ, ਔਰ ਮੇਰੇ ਬ੍ਰਦਰ ਦੀ ਬੇਟੀ ਆ ਮੇਰੀ, ਮੈਂ ਹੀ ਉਹ ਆਪਣੀ ਬੇਟੀ ਕਹਿੰਦਾ ਆ। ਉਹ ਜਿਹੜੀ ਬੇਟੀ ਆ, ਉਹ ਮੈਨੂੰ ਜਦੋਂ ਮੈਂ ਘਰ ਜਾਂਦਾ, ਉਹ ਮੈਨੂੰ ਕਹਿੰਦੀ ਜੈ ਭੀਮ। ਕਿੰਨਾ ਉਹਦੇ ਮੂੰਹ ਦੇ ਵਿੱਚੋਂ ਮਿੱਠਾ ਪਿਆਰਾ ਬੋਲ ਲੱਗਦਾ, ਜੈ ਭੀਮ। ਔਰ ਜਦੋਂ ਮੈਂ ਕਿਤੇ ਬਾਜ਼ਾਰ ਜਾਂਦਾ ਨਾ, ਤੇ ਮੇਰੀ ਮੇਰੀ ਹਰੇਕ ਜਿਹੜੀ ਕੋਈ ਬੱਚੀ ਆ, ਮੈਨੂੰ ਉਹਦੇ ਵਿੱਚ ਆਪਣੀ ਬੱਚੀ ਦੀਂਹਦੀ ਆ ਕਿ ਮੇਰੀ ਇਹ ਧੀਆਂ ਵਰਗੀ ਆ, ਮੇਰੀ ਬੱਚੀ ਵੀ ਇਦਾਂ ਦੀ ਆ। ਪਰ ਜਿਹੜੇ ਹਬਸ਼ੀ ਹੁੰਦੇ ਨਾ, ਜਿਹੜੇ ਦਿਲ ਦੇ ਵਿੱਚ ਜਿਨ੍ਹਾਂ ਦੇ ਉਹ ਭਰਿਆ ਹੁੰਦਾ ਜਨੂਨ, ਜਿਹੜਾ ਹਵਸ ਦਾ ਜਨੂਨ ਭਰਿਆ ਆ, ਉਹਨਾਂ ਦੇ ਵਿੱਚ ਚਾਹੇ ਉਹ ਅ, ਉਹਨਾਂ ਦੀ ਬੱਚੀ ਹੋਵੇ ਚਾਹੇ ਕਿਸੇ ਦੀ ਬੱਚੀ ਹੋਵੇ, ਉਹ ਕਦੀ ਨਾ ਨਜ਼ਰ ਆਉਂਦੀ। ਇਸ ਕਰਕੇ ਮੈਂ।